ਕੱਲ ਕੁਛ ਨਹੀਂ ਮੈਂ ਆ ਜੀ ਬਾਹਰ ਸੀ ਹਮਸਰ ਠੀਕ ਹੈ ਜੀ ਮੇਰੀ ਵਾਈਫ ਸੀ ਘਰੇ ਬੱਚੇ ਸੀ ਘਰੇ ਜੀ ਬੱਚੇ ਆਪਾਂ ਚ ਗਲੀ ਚ ਖੇਡਦੇ ਹੋਣੇ ਆ ਠੀਕ ਹੈ ਜੀ ਕੋਈ ਬੱਚੇ ਦੀ ਆਪਾਂ ਚ ਗੱਲ ਪੇ ਬੇਟਾ ਮੇਰਾ 6 ਸਾਲ ਦਾ ਤੇ ਇਹਨਾਂ ਦੀ ਆਪਾਂ ਚ ਗੱਲ ਹੋਈ ਆ ਤੇ ਉਹ ਕਹਿੰਦਾ ਕਿ ਘਰ ਆ ਗਿਆ ਹਣਾ ਬੇਟਾ ਮੇਰਾ ਮੰਮਾ ਨੂੰ ਕਹਿੰਦਾ ਕਿ ਮੰਮਾ ਗੱਲ ਹੋ ਗਈ ਆ ਉਹ ਕਹਿੰਦੇ ਕੋਈ ਗੱਲ ਨਹੀਂ ਇਹਦੀ ਮੰਮਾ ਦਾ ਫੋਨ ਆਇਆ ਹਣਾ ਭਾਬੀ ਤੇ ਉਹ ਕਹਿੰਦੀ ਕਿ ਆਪਣੇ ਬੱਚੇ ਨੂੰ ਸੰਭਾਲ ਕੇ ਰੱਖੋ ਤੇ ਫਿਰ ਕੁਝ ਨਾ ਕਿਉਂਕਿ ਜਦੋਂ ਇਹੀ ਵੇਖਿਆ ਨੂੰ ਕੁਛ ਕਿ ਦੀ ਰਾਜੇ ਦੀ ਘਰ ਦੀ ਮੇਰਾ ਨਾਮ ਸੁਖਦੀਪ ਕੋਹਰਾ ਤੇ ਇਹ ਮੇਰਾ ਬੱਚਾ ਗਲੀ ਚ ਖੇਲਦਾ ਪਿਆ ਸੀ ਇਹ ਲੇਡੀ ਨੇ ਹਰ ਵਾਰੀ 3-4 ਵਾਰੀ ਹੋ ਗਈ ਆ ਮੇਰੇ ਬੱਚੇ ਦੇ ਕਰਕੇ ਸਾਡੇ ਨਾਲ ਲੜਨ ਆਂਦੀ ਆ ਤੇ ਇਹਦੇ ਇਹਦੇ ਹਸਬੰਡ ਨੇ ਪੀਤੀ ਸੀ ਡਰਿੰਕ ਕੀਤੀ ਹੋਈ ਸੀ ਤੇ ਨਾਲ ਹੀ ਇਹਦੇ ਜੇਠ ਨੇ ਵੀ ਕੀਤੀ ਹੋਈ ਸੀ ਤੇ ਐਨੇ ਦੋਨੋਂ ਲੜਨ ਵਾਸਤੇ ਸਾਡੇ ਘਰ ਭੇਜਦੇ ਤੇ ਮੈਨੂੰ ਫੋਨ ਕਰਕੇ ਕਹਿੰਦੀ ਆ ਮੈਂ ਤੇ ਤੈਨੂੰ ਅੱਗੇ ਵੀ ਘੇਰ ਲੈਣਾ ਸੀ ਉਦੋਂ ਮੌਕਾ ਨਹੀਂ ਮਿਲਿਆ ਹੁਣ ਮੈਂ ਤੈਨੂੰ ਘੇਰਨ ਲੱਗੀ ਆ ਹੁਣ ਮੈਂ ਆਪਣੇ ਬੰਦੇ ਨੂੰ ਲੈ ਕੇ ਆਣ ਲੱਗੀ ਆ ਤੇ ਤੂੰ ਵੀ ਕੱਢ ਆਪਣਾ ਬੰਦਾ ਪਾ ਇਸਾ ਨਿਰਬੋਰਡਾ ਤੋਂ ਇਹ ਸਾਨੂੰ ਫੋਨ ਆਇਆ ਕਿ ਇੱਥੇ ਤਾਂ ਝਗੜਾ ਹੋ ਰਿਹਾ ਇੱਥੇ ਤੇ ਗੋਲੇ ਗਿਣਾ ਚੱਲੀਆਂ ਇੱਕ ਇੱਕ ਖ਼ਬਰ ਸਨ ਬਹੁਤ ਬੇਦੀ ਵਾਸੀ ਗੁਰਨਾਨਕ ਨਗਰ ਹੁੱਲ ਰੋਡ ਤੇ ਇਹਨਾਂ ਆਪਸੀ ਬੱਚਿਆਂ ਚ ਝਗੜਾ ਹੋਇਆ ਵਾ ਤੇ ਮੌਕੇ ਤੇ ਪਹੁੰਚਿਆ ਕੋਈ ਫੈਰ ਵੈਰਾ ਚੱਲੇ ਵੈਰੀਫਿਕੇਸ਼ਨ ਰੋਲ ਪਈ ਨਾਮ ਦੱਸੋ ਨਾਮ ਮੇਰਾ ਮੁਹਿਦ ਬੇਦੀ ਹੈ ਜੀ ਕਿਹੜੀ ਜਗ੍ਹਾ ਹੈ ਮੈਂ ਗੁਰਨਾਨਗਰ ਕੀ ਗੱਲ ਹੋ ਰਹੀ ਹੈ ਗੱਲ ਕੁਛ ਨਹੀਂ ਮੈਂ ਜੀ ਬਾਹਰ ਸੀ ਹਮਸਰ ਠੀਕ ਹੈ ਮੇਰੀ ਵਾਈਫ ਸੀ ਘਰੇ ਬੱਚੇ ਸੀ ਘਰੇ ਜੀ ਬੱਚੇ ਆਪਾਂ ਚ ਗਲੀ ਚ ਖੇਡਦੇ ਹੁੰਨੇ ਆ ਠੀਕ ਹੈ ਜੀ ਕੋਈ ਬੱਚੇ ਦੀ ਆਪਾਂ ਚ ਗੱਲ بیٹਾ ਮੇਰਾ 6 ਸਾਲ ਦਾ ਇਹਨਾਂ ਦੀ ਆਪਾਂ ਚ ਗੱਲ ਹੋਈ ਆ ਉਹ ਕਹਿੰਦਾ ਕਿ ਘਰ ਆ ਗਿਆ ਹਨਾ ਬੇਟਾ ਮੇਰਾ ਮੰਮਾ ਨੂੰ ਕਹਿੰਦਾ ਕਿ ਮੰਮਾ ਗੱਲ ਹੋ ਗਈ ਆ ਉਹ ਕਹਿੰਦੇ ਕੋਈ ਗੱਲ ਨਹੀਂ ਇਹਦੀ ਮੰਮਾ ਦਾ ਫੋਨ ਆਇਆ ਹਨਾ ਭਾਬੀ ਨੂੰ ਤੇ ਉਹ ਕਹਿੰਦੀ ਕਿ ਆਪਣੇ ਬੱਚੇ ਨੂੰ ਸੰਭਾਗ ਕੇ ਰੱਖੋ ਤੇ ਫਿਰ ਤੁਸੀਂ ਨਾ ਕਿਉਂਕਿ ਜਦੋਂ ਇਹੀ ਵੇਖਿਆ ਨੂੰ ਕੁਛ ਇਹਦੀ ਰਾਜੇ ਦੀ ਘਰ ਦੀ ਜਿਹੜਾ ਇਹਦਾ ਮੁੰਡਾ ਆ ਸੁਰਿੰਦਰ ਦਾ ਠੀਕ ਹੈ ਜੀ ਚਲੋ ਉਹਨੇ ਇੰਨੀ ਗੱਲ ਕੀਤੀ ਉਹ ਕਹਿੰਦੀ ਕਿ ਤੁਸੀਂ ਪਹਿਲਾਂ ਘਰ ਆ ਕੇ ਗੱਲ ਕਰ ਲਓ ਹਨਾ ਤੁਸੀਂ ਫ ਉਹ ਘਰ ਆ ਗਿਆ ਦਾਦਾ ਆ ਗਿਆ ਘਰ ਸੁਰਿੰਦਰ ਸਿੰਘ ਉਹ ਘਰ ਆਇਆ ਉਹ ਆ ਕੇ ਕਹਿੰਦਾ ਕਿ ਇਹ ਹਾਂ ਬੀਬਾ ਕੀ ਗੱਲ ਹੋਈ ਆ ਤੂੰ ਕਹਿੰਦੀ ਅੰਕਲ ਤੁਸੀਂ ਅੰਦਰ ਆ ਜਾਓ ਅੰਦਰ ਬਹਿ ਕੇ ਗੱਲ ਕਰ ਲੋ ਨਹੀਂ ਤੁਹਾਨੂੰ ਮੇਰਾ ਪਤਾ ਨਹੀਂ ਆ ਅੱਗੇ ਮੈਂ ਗਲੀ 'ਚ ਗੋਲੀਆਂ ਚਲਾਈਆਂ ਕਿੰਨੀਆਂ ਠੀਕ ਹੈ ਜੀ ਇੱਥੇ ਪਹਿਲਾਂ ਪਰਚੇ ਕਢਾ ਕੇ ਵੇਖੋ ਇਹਨੇ ਪਹਿਲਾਂ ਵੀ ਗਲੀ 'ਚ ਫੈਰ ਮਾਰੇ ਹੋਇਆ ਚਲੋ ਇੰਨੀ ਗੱਲ ਹੋਈ ਆ ਫਿਰ ਕਹਿੰਦਾ ਇਹ ਮੋਹਿਤ ਨੂੰ ਪੁੱਛੋ ਮੈਂ ਕਿੱਡਾ ਤਕੜਾ ਬਨਮਾਸ਼ ਆ ਮੋਹਿ ਨੂੰ ਪਤਾ ਮੈਂ ਅੱਗੇ ਕਿੱਦਾਂ ਗੋਲੀਆਂ ਚਲਾਉਣਾ ਇਹਨੇ ਮੇਰੇ ਕੰਨੋਂ ਫੋਨ ਲਾਤਾ ਜੀ ਕਹਿੰਦਾ ਹਾਂ ਵੀ ਕੀ ਗੱਲ ਆ ਮੈਨੂੰ ਫੋਨ ਤੇ ਬੋਲਿਆ ਆਗੇ ਵੇਖਿਆ ਇਹ ਉੱਤੇ ਚੜੇਦੇ ਇਤ ਨਹੀਂ ਪਿਓ ਬੁੱਤ ਨੂੰ ਸਾਰੇ ਉੱਤੇ ਹੀ ਮੇਰੇ ਕੋਲ ਵਗੈਰਾ ਵੀਡੀਓ ਪਈ ਆ ਠੀਕ ਹੈ ਮੈਂ ਇਥੋਂ ਤੁਰ ਕੇ ਗਿਆ ਮੈਂ ਕਿਹਾ ਹਾਂ ਦੱਸ ਕੀ ਗੱਲ ਆ ਠੀਕ ਹੈ ਮੇਰੇ ਕੋਲ ਦੱਤਾ ਠੀਕ ਹੈ ਮੈਂ ਆਪਣੀ ਸੇਫਟੀ ਲਈ ਲੈ ਗਿਆ ਮੇਰੇ ਕੋਈ ਵੈਪਨ ਕੁਝ ਨਹੀਂ ਹੈਗਾ ਉੱਥੇ ਤੱਕ ਮੈਂ ਕੱਲਾ ਗਿਆ ਮੇਰੇ ਨਾਲ ਸੱਜਣ ਸੀਗੇ ਮੇਰੇ ਉਹ ਨਾਲ ਆਏ ਸੀਗੇ ਠੀਕ ਹੈ ਇਹ ਮੇਰੇ ਭਰਾ ਦੇ ਹੱਥੀਂ ਵੀ ਪਿਆ ਇੰਨੇ ਮੇਰੇ ਮੁੜ ਕੇ ਇੱਟ ਮਾਰੀ ਆ ਉੱਥੇ ਹੀ ਇੰਨੇ ਮੁੜ ਕੇ ਫਾਇਰ ਮਾਰਿਆ ਇਹਦੇ ਸੁਰਿੰਦਰ ਪਿਓ ਨੇ ਤਿੰਨ ਫਾਇਰ ਮੇਰੇ ਮਾਰੇ ਆ ਠੀਕ ਹੈ ਥੱਲੇ ਉਹ ਤਾਂ ਹੀ ਮੁੜ ਕੇ ਫਾਇਰ ਫਾਇਰ ਮਾਰ ਲਾ ਪਿਆ ਇਨੇ ਘੱਟੋ ਘੱਟ ਵੀ 10 ਤੋਂ 15 ਫਾਇਰ ਮਾਰੀ ਸ਼ੇਰੋਂ ਕੋਲ ਮੇਰੇ ਕੋਲ ਆ ਇੱਕ ਡਿਪਟੀ ਸਾਹਿਬ ਕੋਲ ਹਲਤ ਮਾਰ ਜਿਓ ਠੀਕ ਹੈ ਜੀ ਕੰਮ ਇਸ ਨਿਆਰੇ ਦਾ ਇਹਦੀ ਫਾਈਨਾਂਸ ਵੀ ਨਾਲੀ ਠੀਕ ਹੈ ਰੋਜ਼ ਸ਼ਾਮੀ ਡਰਿੰਕ ਕਰਕੇ ਵੱਧ ਘੱਟ ਬੋਲਦਾ ਆ ਆਪਣਾ ਕੋਈ ਇਨਾਂ ਦਾ ਮਤਲਬ ਹੀ ਹੈ ਨਹੀਂ ਇਨਾਂ ਠੀਕ ਹੈ ਜੇ ਬੱਚਿਆਂ ਦੀ ਗੱਲ ਤੂੰ ਬੱਚਿਆਂ ਦੀ ਗੱਲ ਮਕਾਲਾ ਯਾਰ ਤੂੰ ਸਿਆਣਾ ਵਾ ਦਾੜੀ ਤੇਰੇ ਚਿੱਟੀ ਆ ਤੂੰ ਕੀ ਕਰਨਿਆ ਤੂੰ ਜਨਾਨੀ ਨੂੰ ਘਰ ਹਤੀ ਪੈਣੇ ਬੰਦੇ ਘਰ ਨਹੀਂ ਦਾ ਮਤਲਬ ਹੀ ਨਹੀਂ ਬੰਦਾ ਜਨਾਨੀ ਨੂੰ ਉੱਥੇ ਬੈਣਾ ਜਦੋਂ ਮੈਂ ਆਇਆ ਫਿਰ ਥੱਲੇ ਨਹੀਂ ਆਇਆ ਕਰੋ ਫਿਰ ਬੰਦਿਆਂ ਨਾਲ ਗੱਲ ਕਰਦਾ ਇਦਨੇ ਫੈਰ ਮਾਰਨੇ ਸ਼ੁਰੂ ਕਰਤੇ ਮੁੜਕੇ ਇਨੇ ਕੋਠਿਆਂ 'ਤੇ ਇੱਟਾਂ ਮਾਰਨੀ ਸ਼ੁਰੂ ਕਰਤੀਆਂ ਠੀਕ ਹੈ ਜੀ ਇੱਟ ਮਾਰੀਆ ਲੱਤ ਦੇ ਵਜੀ ਖਬੀ ਲੱਤ ਦੇ ਮੇਰੇ ਆ ਪਿੱਠ ਦੇ ਵੇਖ ਲੋ ਠੀਕ ਹੈ ਜੀ ਉੱਤੋਂ ਇੱਟਾਂ ਮਾਰੀਆਂ ਫੈਰ ਮਾਰੇ ਆ ਬੰਦੇ ਨੇ ਮੇਰੇ ਸੱਜਣਿਆਂ ਉਹਨਾਂ ਦੇ ਖੋਲ ਲੱਗੇ ਜੀ ਨਾਲ ਠੀਕ ਹੈ ਛਰਲੇ ਲੱਗੇ ਨਾਲ ਉਹਨਾਂ ਦੇ ਇੱਕ ਖੱਬੇ ਮੋਢੇ ਤੇ ਆ ਇੱਕ ਆਜ ਇੰਨਾ ਹੀ ਲੱਗਾ ਜੀ ਦੋ ਬੰਦੇ ਹੋਏ ਜੀ ਠੀਕ ਹੈ ਜੀ ਤੀਜਾ ਮੈਂ ਮੇਰੇ ਮੇਰੇ ਵਜ੍ਹਾ ਤੇ ਮਾਸ ਵਖਰਾ ਪਾੜਦਾ ਹੁੰਦਾ ਤੀਜਾ ਮੈਂ ਆ ਜੀ ਠੀਕ ਹੈ ਜੀ ਦੂਜੀ ਪਾਰਟੀ ਆ ਮੌਕੇ ਤੇ ਹਾਂ ਮੌਕੇ ਤੇ ਹੈਗੀ ਸੀਗੀ ਨਿੱਪਟੇ ਸਾਨੂੰ ਮਿਲੇ ਨੇ ਉਸੇ ਵੀ ਅੰਦਰ ਬੈਠੇ ਮੁੜ ਕੇ ਪਤਾ ਨਹੀਂ ਕਿੱਥੇ ਚਲ ਗਏ ਆ ਜੀ ਮੈਂ ਤਾਂ ਇਨਸਾਫ ਚਾਹੁੰਦਾ ਜੀ ਇਹਨਾਂ ਦੇ ਮੁਕਦਮਾ ਦਰਜ ਹੋਣਾ ਚਾਹੀਦਾ 307 ਦਾ ਜੀ ਠੀਕ ਹੈ ਜੀ ਇਹਨਾਂ ਨੇ ਇੱਟਾ ਮਾਰਿਆ ਮੈਂ ਮਲਾਜਮ ਐ ਮੈਂ ਛੋਟਾ ਕੀ ਮੇਰੀ ਸੁਣਵਾਈ ਨਹੀਂ ਹੋਏਗੀ ਅਫਸਰ ਨੇ ਮੇਰੇ ਤੇ ਅਫਸਰ ਇਹ ਇਦਾਂ ਕਰਨਗੇ ਮੇਰੇ ਨਾਲ ਤੇ ਕੀ ਗੱਲ ਛੋਟੇ ਮਲਾਜਮ ਦੀ ਕੋਈ ਸੁਣਵਾਈ ਐਨੀ ਇਹ ਜਨਾਨੀ ਨੂੰ ਹੱਥੀ ਪੈਣਗੇ ਆਣਗੇ ਤੇ ਮੈਨੂੰ ਅੱਗੇ ਕਹਿ ਰਹੇ ਆ ਤੂੰ ਮਲਾਜਮ ਐ ਤੈਨੂੰ ਕੀ ਲੋੜ ਸੀ ਉੱਥੇ ਜਾਣ ਦੀ ਕਿਉਂ ਮੈਂ ਗੋਲੀਆਂ ਖਾਈ ਜਾਵਾਂ ਨਾਲੋਂ ਇੱਟਾਂ ਸਾਈ ਜਾਵਾਂ ਮੈਂ ਮੈਂ ਪੰਜਾਬ ਪੁਰ ਠੀਕ ਹੈ ਜ ਇਹਨਾਂ ਨਸ਼ਾ ਫੜ ਕੇ ਦਿੱਤਾ ਘਟੋ ਘਟ ਹੁਣ ਤੱਕ ਮੈਂ 10 ਕਿਲੋ ਹਿਰੋਇਨ ਫੜਾ ਛੱਡੀ ਬਟਾਲੀ ਚੋਂ ਇਹਨਾਂ ਨੂੰ ਠੀਕ ਹੈ ਜੀ ਤੇ ਫਿਰ ਇਹਨਾਂ ਨੇ ਮੇਰੇ ਤੇ ਆ ਕੀ ਕੀਤਾ ਉੱਤੋਂ ਮੈਨੂੰ ਕਹਿੰਦੇ ਤੂੰ ਮੁਲਾਜ਼ਮ ਆ ਤੈਨੂੰ ਕਿਹ ਲੋੜੀ ਉਹਦੇ ਘਰ ਲੱਗੇ ਜਾਂਦੀ ਕਿਉਂ ਮੈਂ ਇੱਥੋਂ ਕਰਕੇ ਗੋਲੀਆਂ ਖਾ ਲੈ ਮੇਰੀ ਜਿੰਨਾਂ ਨਹੀਂ ਛੱਤਰ ਖਾ ਲੈ ਡਿਪਟੀ ਸਾਹਿਬ ਨੇ ਠੀਕ ਹੈ ਜੀ ਐਸ ਐਚ ਓ ਵੀ ਮੈਨੂੰ ਕਹਿ ਰਿਹਾ ਸਿਵਲ ਲੈਣ ਆਲਾ ਕਿਉਂ ਛੋਟੇ ਮੁਲਾਜ਼ਮ ਕੋਈ ਸੁਣਾਈ ਸੁਣਾਈ ਨਹੀਂ ਹੈਗੀ ਠੀਕ ਹੈ ਮੈਂ ਚੰਡੀਗੜ੍ਹ ਫੋਨ ਲਵਾਇਆ ਆਇਆ ਕਰੋ ਠੀਕ ਹੈ ਨਹੀਂ ਸੁਣਾਈ ਹੋਈਗੀ ਮੈਂ ਉੱਥੇ ਤੱਕ ਜਾਵਾਂਗਾ ਜ ਵੀ ਲੋ ਪਤਾ ਨਹੀਂ ਤੁਹਾਨੂੰ ਬਗੈਰਾਂ ਮੈਂ ਵੀਡੀਓ ਦੇ ਦਾਂਗਾ ਆ ਵੇਖ ਲਓ ਗੋਲੀਆਂ ਚਲਾਉਂਦੇ ਨੇ ਮੇਰਾ ਨਾਮ ਸੁਖਦੀਪ ਕੋਹਰਾ ਤੇ ਇਹ ਮੇਰਾ ਬੱਚਾ ਗਲੀ ਚ ਖੇਲਦਾ ਪਿਆ ਸੀ ਇਹ ਲੇਡੀ ਨੇ ਹਰ ਵਾਰੀ 3-4 ਵਾਰੀ ਹੋ ਗਈ ਆ ਮੇਰੇ ਬੱਚੇ ਦੇ ਕਰਕੇ ਸਾਡੇ ਨਾਲ ਲੜਨ ਆਂਦੀ ਆ ਤੇ ਇਹਦੇ ਇਹਦੇ ਹਸਬੰਦ ਨੇ ਪੀਤੀ ਸੀ ਡਰਿੰਕ ਕੀਤੀ ਹੋਈ ਸੀ ਤੇ ਨਾਲ ਹੀ ਇਹਦੇ ਜੇਠ ਨੇ ਵੀ ਕੀਤੀ ਹੋਈ ਸੀ ਤੇ ਐਨੇ ਦੋਨੋਂ ਲੜਨ ਵਾਸਤੇ ਸਾਡੇ ਘਰ ਭੇਜਦੇ ਤੇ ਮੈਨੂੰ ਫੋਨ ਕਰਕੇ ਕਹਿੰਦੀ ਆ ਮੈਂ ਤੇ ਤੈਨੂੰ ਅੱਗੇ ਵੀ ਘੇਰ ਲੈਣਾ ਸੀ ਉਦੋਂ ਮੌਕਾ ਨਹੀਂ ਮਿਲਿਆ ਹੁਣ ਮੈਂ ਤੈਨੂੰ ਘੇਰ ਲੱਗੀ ਆ ਹੁਣ ਮੈਂ ਆਪਣੇ ਬੰਦੇ ਨੂੰ ਲੈ ਕੇ ਆਣ ਲੱਗੀ ਆ ਤੇ ਤੂੰ ਵੀ ਕੱਢ ਆਪਣਾ ਬੰਦਾ ਬਾਹਰ ਉਹ ਉਹਨਾਂ ਦੀ ਲੇਡੀ ਨੇ ਜਿਨ੍ਹਾਂ ਨੇ ਸਾਡੇ ਤੇ ਫਾਇਰ ਕੀਤੇ ਉਹਨਾਂ ਨੇ ਆ ਕੇ ਇੱਥੇ ਸਾਡੇ ਫਾਇਰ ਕੀਤੇ ਸੀ ਸਾਡੇ ਘਰ ਆ ਵੇਖੋ ਮੇਰੇ ਘਰ ਇੱਥੇ ਇੱਟ ਮਾਰੀ ਇਹਨਾਂ ਨੇ ਅਸੀਂ ਆਪਣਾ ਬਚਾਅ ਕਰਨ ਲਈ ਸਿਰਫ ਮੇਰੇ ਪਾਪਾ ਸੀਗੇ ਤੇ ਮੇਰੇ ਹਸਬੰਦ ਸੀਗੇ ਇਹਨਾਂ ਦੇ ਘਰੋਂ 30 40 ਬੰਦੇ ਆਏ ਸੀਗੇ ਉਹਨਾਂ ਨੇ ਕਾਫੀ ਮੁੰਡੇ ਲੈ ਕੇ ਆਏ ਸੀਗੇ 30 40 ਲੈ ਕੇ ਆਏ ਸੀਗੇ ਤੇ ਆ ਵੇਖੋ ਮੇਰੇ ਕੰਨ ਤੇ ਇੱਟਾ ਮੈਂ ਆਪਣੇ ਬੱਚੇ ਨੂੰ ਬਚਾ ਰਿਓ ਆਪਣੇ ਪਾਪਾ ਨੂੰ ਬਚਾ ਰਿਆ ਸੀਗਾ ਕਿ ਪਾਪਾ ਤੁਸੀਂ ਅੰਦਰ ਆਓ ਦਾਦੂ ਪਾਪਾ ਅੰਦਰ ਆਓ ਤੇ ਮੈਂ ਇਹਨੂੰ ਫੜਦੀ ਵੀ ਆ ਵੇਖੋ ਮੇਰੇ ਇੱਟਾ ਵੀ ਮਾਰਿਆ ਨਾਲ ਹੀ ਮੇਰੇ ਆ ਵੇਖੋ ਮੈਂ ਪ੍ਰੈਗਨੈਂਟ ਵੀ ਗਈਆਂ ਤੇ ਨਾਲ ਸ਼ੀਸ਼ੇ ਵੀ ਤੋੜੇ ਉਹਨਾਂ ਨੇ ਤੇ ਨਾਲ ਆ ਵੇਖੋ ਮੇਰੇ ਮੂੰਹ ਚੋਂ ਸਾਰਾ ਲਹੂ ਨਿਕਲਦਾ ਪਿਆ ਆ ਵੇਖੋ ਮੂੰਹ ਚੋਂ ਸਾਰਾ ਲਹੂ ਨਿਕਲਦਾ ਪਿਆ ਇੰਨੇ ਇਹਨਾਂ ਨੇ ਹੱਦ ਕੀਤੀ ਨਾ ਸਾਰੇ ਜਿੰਨੇ ਵੀ ਮੁੰਡੇ ਆਏ ਸੀ ਸਾਰਿਆਂ ਨੇ ਡ੍ਰਿੰਕ ਕੀਤੀ ਹੋਈ ਸੀ ਤੇ ਅੱਗੋਂ ਗੰਦੀ ਤੋਂ ਗੰਦੀ ਗਾਲ ਇੰਨੀ ਇਹਨਾਂ ਨੇ ਕੱਢੀ ਨਾ ਕਿ ਜਿਹੜ ਹਥਿਆਰ ਸੀ ਉਹਨਾਂ ਨੇ ਐਡਾ ਵੱਡਾ ਮੁੰਡੇ ਨੇ ਜੇ ਸਾਡੇ ਕੈਮਰੇ 'ਚ ਵੀ ਆਇਆ ਵਾ ਐਡਾ ਵੱਡਾ ਉਹ ਵੀ ਫੜਿਆ ਸੀਗਾ ਦਾਤਰ ਵੀ ਫੜਿਆ ਸੀਗਾ ਤੇ ਉਹਨਾਂ ਨੇ ਪਿਸਟਲ ਵੀ ਫੜੇ ਸੀਗੇ ਮੁੰਡੇ ਜਿਹੜੇ ਬਗੈਤਾ ਬਾਹਰੋਂ ਲੈ ਕੇ ਆਏ ਸੀਗੇ ਆਊਟਸਾਈਡਰ ਉਹ ਲੈ ਕੇ ਆਏ ਸੀਗੇ ਉਹ ਵਾਲੇ ਮੁੰਡਿਆਂ ਨੇ ਦਾਤਰ ਉਹ ਵੀ ਪਿਸਤੋਲਾਂ ਵੀ ਫੜੀਆਂ ਸੀ ਉਹਨਾਂ ਕੋ ਕਿੱਡੇ ਵੱਡੇ ਪਿਸਟਲ ਸੀ ਉਹਨਾਂ ਨੇ ਚਲਾਏ ਸਾਡੇ ਵੱਲ ਸਾਡਾ ਦਰਵਾਜ਼ਾ ਵੀ ਭੰਨਿਆ ਉਹਨਾਂ ਨੇ ਜੋ ਜੋ ਨਹੀਂ ਨਹੀਂ ਬੜਾ ਬੜਾ ਕਦੇ ਸੀਗਾ ਬਾਅਦ ਮੈਂ ਮਸਾ ਸੀਗਾ ਉਹਦੀ ਗੱਲ ਕਰਾਂ ਹਾਂਜੀ ਉਹਦਾ ਮਸਾ ਸੀਗਾ ਉਹਨਾਂ ਦੀ ਉਹਨਾਂ ਦੀ ਲੇਡੀ ਆਈ ਖੁਦ ਸਾਡੇ ਨਾਲ ਲੜਨ ਵਾਸਤੇ ਮੇਰੀ ਗੱਲ ਹੋਈ ਆ ਫੋਨ ਤੇ ਉਹਨਾਂ ਦੀ ਲੇਡੀ ਆਈ ਖੁਦ ਸਾਡੇ ਨਾਲ ਲੜਨ ਵਾਸਤੇ ਪਾਪਾ ਨੇ ਮੈਨੂੰ ਕਿਹਾ ਕਿ ਤੂੰ ਪਿੱਛੇ ਹੋ ਕਿ ਨਾ ਕੋਈ ਗੱਲ ਨਾ ਹੋਵੇ ਕਿ ਮੈਂ ਪ੍ਰੈਗਨੈਂਟ ਆ ਤੇ ਪਾਪਾ ਕਹਿੰਦੇ ਮੈਂ ਗੱਲ ਕਰਾਂ ਮੈਂ ਕਹਾ ਨਹੀਂ ਪਾਪਾ ਮੈਂ ਆਰਾਮ ਨਾਲ ਗੱਲ ਕਰ ਲਵਣੀ ਆ ਤੇ ਉਹ ਲੇਡੀ ਕਹਿੰਦੀ ਪਾਪਾ ਨੂੰ ਆ ਖੁਦ ਬੋਲੀ ਆ ਕਹਿੰਦੀ ਤੂੰ ਕੋ ਨੂੰ ਨਾ ਬੋਲਣ ਵਾਲਾ ਪਾਪਾ ਨੂੰ ਕਹਿੰਦੀ ਪਾਪਾ ਕਹਿੰਦੇ ਤੂੰ ਲੇਡੀ ਆ ਨਾ ਆਰਾਮ ਨਾਲ ਗੱਲ ਕਰ ਤੂੰ ਆਰਾਮ ਨਾਲ ਗੱਲ ਕਰ ਤੇ ਅੱਗੋ ਕਹਿੰਦੀ ਆ ਖਲੋ ਜਾ ਮੈਂ ਆਪਣੇ ਬੰਦੇ ਨੂੰ ਫੋਨ ਕਰਦੀ ਆ ਉਹਨੇ ਅੱਗੋ ਇੰ ਪਾਪਾ ਨੇ ਕਾ ਕਰ ਲਾ ਤੇ ਉਹਨੇ ਸਿੱਧੀ ਹੀ ਪਾਪਾ ਨੂੰ ਗਾਲ ਕੱਢੀ ਆ ਅਲੀ ਕਿ ਉਹ ਮੁੰਡਾ ਆ ਤੇ ਪਾਪਾ ਬਜ਼ੁਰਗਾਂ ਉਹਨਾਂ ਨੂੰ ਸਿੱਧੀ ਇੰਨੀ ਗੰਦੀ ਗਾਲ ਕੱਢ ਕੇ ਉਹਨਾਂ ਨੂੰ ਕਹਿੰਦਾ ਵਾ ਕਿ ਖੜ ਜਾ ਮੈਂ ਆਉਣਾ ਆ ਇੱਥੇ ਮੁੰਡੇ ਲੈ ਕੇ ਹਾਂਜੀ ਨਹੀਂ ਸਾਡੇ ਵੱਲੋਂ ਨਹੀਂ ਚਲਾਈ ਗਈ ਉਹਨਾਂ ਵੱਲੋਂ ਹੀ ਚਲਾਈਆਂ ਗਈਆਂ ਅਸੀਂ ਤਾਂ ਆਪਣਾ ਬਚਾ ਆ ਕੀਤਾ ਦਰਵਾਜ਼ੇ ਬੰਦ ਕਰਕੇ ਕੋਠੇ ਵੇਖੋ ਕਿੰਨਾ ਦੇ ਜਦੋਂ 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 ਉਹਨਾਂ ਨੇ ਸਾਡੇ ਤੇ ਕੀਤਾ ਵਾ ਸੈਲਫ ਡਿਫੈਂਸ ਲਈ ਫਿਰ ਥੋੜਾ ਬੋਤਾ ਤਾਂ ਕੰਨਾ ਹੀ ਪੈਣਾ ਸੀ ਮੇਰਾ ਬੱਚਾ ਸੀਗਾ ਉਹ ਆਪਣੇ ਪਾਪਾ ਨੂੰ ਬਚਾਰਿਆ ਦਾਦਾ ਪਾਪਾ ਨੂੰ ਬਚਾਰਿਆ ਅਸੀਂ ਤਾਂ ਫਿਰ ਕੰਨਾ ਸੀ ਸੈਲਫ ਪੈਂਸਲੀ ਕਾਦੇ ਵਾਸਤੇ ਹੁੰਦੇ ਫਿਰ ਠੀਕ ਆ ਜੇ ਜੇ ਮੰਨੋ ਜੇ ਮੰਨੋ ਥੋੜੀ ਬੋਤੀ ਜੇ ਆਈ ਵੀ ਆ ਇਹ ਸਰ ਨੀਰ ਬਾਉਟ ਅੱਛੇ ਸਾਨੂੰ ਫੋਨ ਆਇਆ ਕਿ ਤਾਂ ਝਗੜਾ ਹੋ ਰਿਹਾ ਇੱਥੇ ਇਹ ਗੋਲੇ ਬਿਨਾ ਚੱਲੀਆਂ ਇੱਕ ਖ਼ዋਸ ਹਨ ਬਹੁਤ ਬੇਦੀ ਵਾਸੀ ਗੁਰੂ ਨਾਨਕ ਨਗਰ ਪੁਲ ਰੋਡ ਤੇ ਇਹਨਾਂ ਆਪਸੀ ਬੱਚਿਆਂ ਚ ਝਗੜਾ ਹੋਇਆ ਵਾ ਜੇ ਮੌਕੇ ਤੇ ਪਹੁੰਚਿਆ ਕੋਈ ਫਾਇਰ ਬ੍ਰਾ ਚੱਲੇ ਵੈਰੀਫਾਈ ਕਰ ਗਏ ਗੁਰੂ ਨਾਨਕ ਨਗਰ ਪੁਲ ਰੋਡ ਹਾਂ ਵੀ ਚੈੱਕ ਕਰ ਰਹੇ ਸੀ ਜੀ ਪੁਲ ਬਰਾਉਂਡ ਜੀ ਨੋ ਨੋ ਨਹੀਂ ਜੀ ਦੇ ਤਫतीश ਕਰ ਜੋ ਪਾਲਿਕਾ ਲੰਡਰ ਫੈਰਿਵਰ ਜਿਨ੍ਹਾਂ ਨੇ ਫਾਇਲ ਕੀਤੀ ਅਰੇ ਵੈਰੀਫਾਈ ਨੇ ਪਾਜੀ ਕਰਨੀ ਹੈ ਜੀ